ਬਹੁਤ ਮਾੜੇ ਨੇ। ਝੋਨਾ 16, 17, 18, 19, 20 ਤੋਂ ਵੱਧ ਕਿਸੇ ਦਾ ਮੈਨੂੰ ਨਹੀਂ ਲੱਗਦਾ ਵੀ ਸਾਡੇ ਪਿੰਡ ਦੇ ਵਿੱਚ 20 ਤੋਂ ਵੱਧ ਕਿਸੇ ਦਾ ਝਾੜ ਹੋਊਗਾ ਝੋਨੇ ਦਾ। ਸਾਰੇ ਬੀਜ, ਕੋਈ ਇੱਕ ਬੀਜ ਨਹੀਂ, ਕੋਈ 131, ਕੋਈ ਇੱਕ ਬੀਜ ਨਹੀਂ, ਸਾਰੇ ਬੀਜਾਂ ਦਾ ਜਿਹੜਾ ਬਹੁਤ ਬੁਰਾ ਹਾਲ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਸੇ ਇੱਕ ਬੀਜ ਦਾ ਇੱਦਾਂ ਵਾ। ਝੋਨੇ ਦੇ ਜਿੰਨੇ ਵੀ ਬੀਜ ਨੇ, ਸਾਰੇ ਬੀਜਾਂ ਦਾ ਹੀ ਕੋਈ ਇੱਦਾਂ ਦਾ ਬੁਰਾ ਹਾਲ ਆ। ਕੋਈ ਕਹਿੰਦਾ ਜੀ ਸਪਰੇਆਂ 'ਤੇ ਆਪਾਂ ਬੜਾ ਜ਼ੋਰ ਲਾਇਆ, ਡਾਕਟਰਾਂ ਨੂੰ ਦਿਖਾਇਆ, ਮਿੱਟੀ ਚੈੱਕ ਕਰਾਈ, ਪਰ ਲੇਕਿਨ ਜਿਹੜੇ ਇਹ ਬੀਜਾਂ ਦੇ ਵਿੱਚ ਹੀ ਜਿਹੜਾ ਪਿੱਛੋਂ ਘਪਲਾ ਆਉਂਦਾ ਵਾ। ਸੋ ਆਪਾਂ ਨੂੰ ਚਾਹੀਦਾ ਜਿਹੜਾ ਆਪਣਾ ਬੀਜ ਆਪ ਆਪਾਂ ਤਿਆਰ ਕਰਕੇ ਅਗਲੀ ਵਾਰ ਤੋਂ ਲਾਈਏ। ਆਪਾਂ ਇਹ ਜਿਹੜਾ ਥੈਲੀਆਂ ਵਾਲਾ ਜਾਂ ਹੋਰ ਜਾਂ ਫਿਰ ਕਿਸੇ ਉੱਦਾਂ ਦੁਕਾਨਦਾਰ ਤੋਂ ਨਾ ਲਓ, ਯੂਨੀਵਰਸਿਟੀ ਦੇ ਵਿੱਚੋਂ ਜਾ ਕੇ ਸ਼ਨੀਵਾਰ ਐਤਵਾਰ 2 ਦਿਨ ਨਹੀਂ ਮਿਲਦਾ, ਬਾਕੀ ਦਿਨ ਯੂਨੀਵਰਸਿਟੀ ਦੇ ਵਿੱਚੋਂ ਤੁਸੀਂ ਜਾ ਕੇ ਉਹਨਾਂ ਦੇ ਡੀਪੂ 'ਚੋਂ ਲੈ ਸਕਦੇ ਹੋ, ਉਹ ਵੀ ਬੀਜ ਜਿਹੜਾ ਕਾਮਯਾਬ ਆ। ਸੋ ਕਿਤੇ ਤਾਂ ਚਲੋ ਮੰਨਿਆ ਵੀ ਕਦੇ ਹੋਇਆ ਵੀ ਆ 5-7 ਕਿਤੇ 2-4 ਕਿੱਲੇ ਮਾਰੂ ਵੀ ਹੁੰਦੇ ਆ, ਉੱਥੇ ਹੋ ਜਾਂਦਾ, ਬਟ ਇਸ ਵਾਰ 70% ਜਿਹੜੇ ਕਿਸਾਨਾਂ ਦਾ ਝੋਨਾ ਬਹੁਤ ਮਾੜਾ ਨਿਕਲਿਆ, ਤਾਂ ਕਰਕੇ ਵੀ ਥੋੜ੍ਹਾ ਜਿਹਾ ਦੀਵਾਲੀ 'ਤੇ ਇਫੈਕਟ ਪਿਆ ਵਾ। ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਦੀਵਾਲੀ ਦਾ ਜਿਹੜਾ ਤਿਉਹਾਰ ਹੁੰਦਾ ਸਾਰਿਆਂ ਦਾ ਸਾਂਝਾ ਹੁੰਦਾ ਵਾ, ਉਹਦੇ ਕਰਕੇ ਦੀਵਾਲੀ 'ਤੇ ਬੜਾ ਪ੍ਰਭਾਵ ਪਿਆ ਜਿਹੜਾ ਇਸ ਵਾਰ ਉਹਨਾਂ ਲੋਕਾਂ ਨੇ ਮਤਲਬ ਕਿ ਚਾਅ ਨਹੀਂ ਮਨਾਇਆ। ਸੋ ਬਾਕੀ ਤੁਹਾਨੂੰ ਪਤਾ ਹੀ ਆ, ਇਹ ਜਿਹੜੇ ਬੀਜ ਨੇ ਸਰਕਾਰਾਂ ਦੇ ਹੱਥੀਂ ਨਿਕਲ ਕੇ ਆਉਂਦੇ ਆ, ਆਪਾਂ ਲੈ ਲੈਂਦੇ ਹਾਂ ਅਤੇ ਤੁਹਾਨੂੰ ਪਤਾ ਹੀ ਆ ਸਰਕਾਰ ਆਪਣਾ ਵਾਧਾ ਤਾਂ ਚਾਹੁੰਦੀ ਨਹੀਂ, ਸਰਕਾਰ ਕਿਸਾਨ ਦਾ ਘਾਟਾ ਹੀ ਚਾਹੁੰਦੀ ਆ। ਕਿਸੇ ਨਾ ਕਿਸੇ ਸਾਜ਼ਿਸ਼ ਨਾਲ ਸਰਕਾਰ ਕਿਸਾਨ ਦਾ ਘਾਟਾ ਚਾਹੁੰਦੀ ਆ। ਆਪਾਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਕਰਾ ਕੇ ਆਪਾਂ ਆਪਣੇ ਆਪ ਨੂੰ ਇੱਦਾਂ ਜੇਤੂ ਮੰਨ ਲਿਆ ਵੀ ਆਪਾਂ ਜਿੱਤ ਗਏ ਜੀ, ਲੈਂਡ ਪੂਲਿੰਗ ਜਿਹੜੀ ਪਾਲਿਸੀ ਵਾਪਸ ਹੋ ਗਈ। ਅਤੇ ਅੱਗੇ ਤੁਸੀਂ ਦਸੰਬਰ ਦੇ ਵਿੱਚ ਜਾ ਕੇ ਦੇਖਿਓ, ਜਿਹੜੀ ਦਿਮਾਗ ਨੇ ਆਪਣੇ ਸਰਕਾਰ ਨੇ ਆਪਣੇ ਸ਼ਾਤਰ ਦਿਮਾਗ ਦੇ ਨਾਲ ਜਿਹੜੀ ਇੱਕ ਕਾਢ ਕੱਢੀ ਆ, ਉਹ ਸਰਕਾਰ ਦੁਆਰਾ ਨਹੀਂ, ਉਹ ਤੁਹਾਡੇ ਆਲੇ ਦੁਆਲੇ ਜਿਹੜੇ ਫਿਰਦੇ ਆਪਾਂ ਡੀਲਰ ਕਹਿ ਲਈਏ, ਵਪਾਰੀ ਕਹਿ ਲਈਏ, ਉਹਨਾਂ ਦੇ ਦੁਆਰਾ ਤੁਹਾਡੀ ਜਿਹੜੀ ਜ਼ਮੀਨ ਲੈਣੀ ਆ। ਸੋ ਇਹ ਸਾਜ਼ਿਸ਼ ਆ ਕਿਸਾਨ ਨੂੰ ਹਰ ਪਾਸਿਓਂ ਜਿਹੜੀ ਦਬੋਚਣ ਦੀ, ਕਿਸਾਨ ਨੂੰ ਘਾਟਾ ਪਾਉਣ ਦੀ। ਜਦੋਂ ਕਿਸਾਨ ਨੂੰ ਘਾਟਾ ਪਊਗਾ ਤਾਂ ਕਿਸਾਨ ਆਪਣੇ ਆਪ ਹੀ ਜਿਹੜਾ ਜ਼ਮੀਨ ਵੇਚੂਗਾ।
ਬਾਕੀ ਆਪਾਂ ਬਹੁਤੇ ਸਿਆਣੇ ਤਾਂ ਹੈ ਨਹੀਂ, ਜਿੰਨੀ ਕੁ ਚਲੋ ਉਹ ਰੋਜ਼ ਦੇਖਦੇ ਹਾਂ, ਚਾਰ ਬੰਦਿਆਂ 'ਚ ਬਹਿੰਦੇ ਉੱਠਦੇ ਹਾਂ, ਸੁਣਦੇ ਹਾਂ ਆਪਾਂ, ਉਨੀ ਕੁ ਚਲੋ ਆਪਾਂ ਨੂੰ ਮੰਦ ਬੁੱਧੀ ਹੈਗੀ ਆ, ਨੌਲੇਜ ਹੈਗੀ ਆ। ਬਾਕੀ ਆਪਾਂ ਕੋਈ ਇਹ ਨਹੀਂ ਹੈਗਾ ਵੀ ਆਪਾਂ ਪੱਤਰਕਾਰ ਆ ਜਾਂ। ਸੋ ਮੈਂ ਲਿੰਕ ਭੇਜਦਾ ਤੁਹਾਨੂੰ ਇਹ 'ਤੇ ਕਮੈਂਟ ਦੇ ਵਿੱਚ, ਜੇ ਕਿਸੇ ਨੇ ਲਾਈਵ ਗੱਲਬਾਤ ਕਰਨੀ ਆ ਆਪਣੇ ਦੇ ਨਾਲ ਕਰ ਸਕਦਾ ਵਾ ਇਹ ਲਿੰਕ ਨੂੰ ਜੁਆਇਨ ਕਰਕੇ। ਤੁਸੀਂ ਕਮੈਂਟ ਕਰ ਤੇ ਆਪਣਾ ਇਲਾਕਾ ਦੱਸ ਕੇ ਕਮੈਂਟ ਕਰੀ ਚੱਲੋ, ਕਿਹੜੇ ਇਲਾਕੇ ਤੋਂ ਤੁਸੀਂ ਵੀਡੀਓ ਦੇਖਦੇ ਹੋ। ਮੈਨੂੰ ਨਾਂ ਪਤਾ ਲੱਗ ਜੂਗਾ ਕੌਣ ਕੌਣ ਦੇਖਦਾ ਕਰਦੇ ਜਿਹੜਾ ਓਨਾ ਚਿਰ ਜਦੋਂ ਤੁਸੀਂ ਕਮੈਂਟ ਵਗੈਰਾ ਕਰਦੇ ਹੋ ਫਿਰ ਨਾਂ ਪਤਾ ਲੱਗ ਜਾਂਦਾ ਵੀ ਕੌਣ ਆ, ਕਿੱਥੋਂ ਦੇਖਦਾ। ਸੋ ਜਿੰਨੀ ਵੀ ਆਡੀਅੰਸ ਜੁੜ ਰਹੀ ਆ, ਕਮੈਂਟ ਕਰੀ ਚੱਲੋ, ਮੈਂ ਨਾਂ ਬੋਲੀ ਜਾਊਂ ਤੁਹਾਡੇ ਵੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਕਮੈਂਟ ਕਰ ਦਿਓ ਕਮੈਂਟ, ਫਿਰ ਭੇਜਦਾ ਮੈਂ ਲਿੰਕ। ਲਿੰਕ 'ਤੇ ਤੁਸੀਂ ਫਿਰ ਬੰਦਾ ਆਪਾਂ ਵੈਰੀਫਾਈ ਕਰਕੇ ਨਾਲ ਹੀ ਜੁਆਇਨ ਕਰਾ ਦਿੰਦੇ ਆਪਾਂ। ਅੱਜ ਛੁੱਟੀ ਦਾ ਦਿਨ ਹੈ ਵੈਸੇ, ਪਤਾ ਨਹੀਂ ਕੀ ਚੱਕਰ ਆ ਜਿਹੜੀ ਆਡੀਅੰਸ। ਤੁਸੀਂ ਕਮੈਂਟ ਕਰੋ, ਮੈਂ ਤੁਹਾਡੀ ID ਦੇ ਲਿੰਕ ਭੇਜਦਾ, ਆਪਾਂ ਲਾਈਵ ਗੱਲ ਕਰਦੇ ਹਾਂ। ਮੈਂ ਲਾਈਵ ਦੇ ਵਿੱਚ ਐਡ ਕਰ ਲੈਣਾ ਤੁਹਾਨੂੰ। ਕਮੈਂਟ ਤਾਂ ਮੇਰੇ ਔਨ ਹੀ ਕੀਤੇ ਹੋਏ ਨੇ ਵੈਸੇ। ਇਸ ਵਾਰ ਦੀਵਾਲੀ ਨੂੰ ਸੋਨੇ ਦਾ ਭਾਅ ਜਿਹੜਾ ਬਹੁਤ ਵਧਿਆ ਰਿਹਾ ਵਾ। 1,13,000 ਰੁਪਈਆ ਰੇਟ ਸੀਗਾ ਸੋਨੇ ਦਾ ਤਕਰੀਬਨ ਦੀਵਾਲੀ ਤੋਂ 5 ਦਿਨ ਪਹਿਲਾਂ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਜਿਹੜਾ ਸੋਨੇ ਦਾ ਰੇਟ 24 ਕੈਰਟ ਦਾ 1,35,000 ਰੁਪਈਆ ਹੋ ਗਿਆ। ਇੱਕਦਮ ਜਿਹੜਾ ਲੈਵਲ ਉਹਦਾ ਰੇਟ ਦਾ ਹਾਈ ਹੋ ਗਿਆ। ਆ ਨਹੀਂ ਰਹੇ ਯਾਰ ਬੰਦੇ ਜੁਆਇਨ।
Video ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ ਯਾਰ ਵੀਡੀਓ ਨੂੰ। ਆਪਾਂ ਹੋਰ ਵੀ ਆਲਤੂ ਫਾਲਤੂ ਚੀਜ਼ਾਂ ਦੇਖਦੇ ਹੀ ਆ, ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੋ। ਬਸ ਇਹ ਮਿਸਟੇਕ ਹੋ ਜਾਂਦੀ ਹੈ ਯਾਰ, ਪੋਸਟ ਨਹੀਂ ਪਾ ਹੁੰਦੀ ਕਿਉਂਕਿ ਆਪਣੇ ਕੋਲੇ ਜਿਹੜਾ ਫਿਕਸ ਟਾਈਮ ਨਹੀਂ ਹੁੰਦਾ ਵੀ ਆਪਾਂ ਕਿਹੜੇ ਵੇਲੇ ਲਾਈਵ। ਤੇ ਕਈ ਭਰਾਵਾਂ ਦੇ ਜਿੱਦਾਂ ਕੋਈ ਪੱਕਾ ਟਾਈਮ ਨਹੀਂ ਹੁੰਦਾ ਵੀ ਆਪਾਂ ਆਹ ਵੇਲੇ ਫ੍ਰੀ ਆ। ਸੋ ਦੋ ਜਾਣੇ, ਤਿੰਨ, ਕਿੱਥੋਂ ਕਿੱਥੋਂ ਦੇਖਦੇ ਨੇ ਬਾਈ, ਕਮੈਂਟ ਕਰੋ ਯਾਰ। ਮੈਨੂੰ ਇਹ ਨਹੀਂ ਪਤਾ, ਜੇ ਇੱਕ ਅੱਧਾ ਕਮੈਂਟ ਆਊ ਪਤਾ ਲੱਗ ਜੂਗਾ ਨਾ ਵੀ ਆਪਣੀ Live Chat on ਆ ਜਾਂ ਕਿੱਦਾਂ ਆਫ ਆ। ਅੱਜ ਮੈਂ ਲੈਪਟਾਪ ਤੋਂ ਨਹੀਂ ਨਾ ਕੀਤਾ ਲਾਈਵ। ਬਾਕੀ ਹੋਰ ਸੁਣਾਓ, ਕਿੱਦਾਂ ਰਹੀ ਦੀਵਾਲੀ ਤੁਹਾਡੀ? ਹੈਗਾ ਕੋਈ ਚੱਕਰ ਨਹੀਂ ਤਾਂ ਬਹੁਤ ਕਮੈਂਟ ਆ ਜਾਂਦੇ ਆ ਯਾਰ, ਕੋਈ ਤਾਂ ਦਿੱਕਤ ਹੈਗੀ ਆ। ਹਜੇ ਨਵੇਂ ਨਵੇਂ ਲਾਈਵ ਕਰਨ ਲੱਗਿਆ ਨਾ, ਹਿਸਾਬ ਜਿਹਾ ਨਹੀਂ ਆਇਆ ਹਜੇ। ਵਿੱਚ ਵਿੱਚ ਆਪਾਂ ਜਿਹੜਾ ਲਾਈਵ ਕਰਿਆ ਕਰਾਂਗੇ, ਆਪਾਂ ਬਹੁਤਾ ਨਹੀਂ, ਮਤਲਬ ਕਿ ਘੰਟਾ ਘੰਟਾ ਲਾਈਵ ਕਰਨਾ।
ਜਾਣਦੀ ਆ, ਉਹ ਤਾਂ ਭਰਾ ਆਪਣਾ ਰੈਗੂਲਰ Video ਵੀ ਦੇਖਦੇ ਨੇ, ਆਪਣਾ ਲਾਈਵ ਵੀ ਦੇਖਦੇ ਨੇ। ਜਦੋਂ ਆਪਾਂ ਨੂੰ ਥੋੜ੍ਹੀ ਜਿਹੀ ਆਡੀਅੰਸ ਜਾਣਨ ਲੱਗ ਜੂਗੀ, ਆਪਣੇ ਥੋੜ੍ਹੇ ਜਿਹੇ ਭਰਾ ਬਣ ਜਾਣਗੇ, ਫਿਰ ਮਤਲਬ ਕਿ ਇੱਕ ਬੇਸ ਬਣ ਜੂਗਾ। ਵਿੱਚ ਵਿੱਚ ਆਪਾਂ ਕੰਮ ਛੱਡ ਦਿੰਦੇ ਹਾਂ ਨਾ ਜਿਹੜਾ। ਬਾਕੀ ਜਿੰਨੇ ਵੀ ਭਰਾ ਨਵੇਂ ਆਉਂਦੇ ਆ, ਦੱਸ ਦਿੰਦੇ ਆ ਕਿ ਆਪਾਂ ਖੇਤੀਬਾੜੀ ਦੀਆਂ ਜਿਹੜੀਆਂ Agriculture ਦੀਆਂ, Tractors ਦੀਆਂ, Tractor ਤੋਂ ਇਹ 'ਤੇ ਪ੍ਰਮੋਸ਼ਨ ਵਗੈਰਾ ਨਹੀਂ ਕਰਦੇ। ਆਫਰਾਂ ਬੜੀਆਂ ਆਉਂਦੀਆਂ ਨੇ ਪ੍ਰਮੋਸ਼ਨਾਂ ਦੀਆਂ, ਆਪਾਂ ਕੋਈ ਧੇਲੀ ਦੀ ਪ੍ਰਮੋਸ਼ਨ ਨਹੀਂ ਕਰਦੇ ਫਾਲਤੂ, ਨਾ ਆਪਾਂ ਗਲਤ ਚੀਜ਼ ਦੀ ਪ੍ਰਮੋਸ਼ਨ ਕਰੀਏ। ਸੋ ਵੱਧ ਤੋਂ ਵੱਧ ਜਿਹੜਾ ਚੈਨਲ ਨੂੰ ਇਹਨੂੰ ਸਪੋਰਟ ਕਰੋ। ਤੁਹਾਨੂੰ ਜਿਹੜੀਆਂ ਬਹੁਤ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਤੋਂ ਵਧੀਆ ਜਿਹੜੀਆਂ ਜਾਣਕਾਰੀਆਂ ਇਹ ਚੈਨਲ 'ਤੇ ਮਿਲਿਆ ਕਰਨਗੀਆਂ। ਸੋ ਇੱਕ ਆਪਣਾ ਜਿਵੇਂ ਹੁਣ ਆਪਣੇ ਪੰਜਾਬੀ ਭਰਾ ਨੇ, ਉਹ ਸਾਰਾ ਦਿਨ ਆਪਣੇ ਫੋਨ ਨੂੰ ਚਲਾਈ ਜਾਣਗੇ, ਉਹ 'ਤੇ ਆਪਣੇ ਰੀਲਾਂ ਦੇਖੀ ਜਾਣਗੇ, ਫੋਨ ਸਾਰਾ ਦਿਨ Video ਆਈ ਚਲੇਗੀ, Video ਆਈ ਚਲੇਗੀ। ਸੋ ਆਪਾਂ ਇੱਕ ਚੈਨਲ ਬਣਾਇਆ ਹੁਣ ਜਿਹੜਾ ਨਵਾਂ, ਇਹ ਚੈਨਲ ਦਾ ਨਾਮ ਆ ਜਿਹੜਾ ਆਪਣਾ, ਇਹ ਚੈਨਲ ਦਾ ਜਿਹੜਾ ਨਾਮ Manjot TV ਆ। ਆਪਾਂ ਇੱਕ ਚੈਨਲ ਬਣਾਇਆ ਤੁਹਾਡੇ ਕੰਮ ਦਾ, ਬਹੁਤ ਵਧੀਆ ਜਿਹੜਾ ਚੈਨਲ। ਉਹ ਚੈਨਲ ਜਿਵੇਂ ਗੈਰ ਪੰਜਾਬੀ ਚੈਨਲ ਨੇ ਨਾ, ਤੁਹਾਨੂੰ ਬੇਵਕੂਫ ਬਣਾਉਂਦੇ ਆ। ਜਿਵੇਂ ਹੁਣ ਤੁਸੀਂ ਵੀ ਸਾਨੂੰ ਦੇਖਦੇ ਹੋਵੋਗੇ ਯੂਟਿਊਬਰਾਂ ਨੂੰ, ਹਾਲਾਂਕਿ ਆਪਾਂ ਕੋਈ ਪੈਸੇ ਲਈ YouTube 'ਤੇ Video ਵਗੈਰਾ ਨਹੀਂ ਪਾਉਂਦੇ। ਸੋ ਆਪਾਂ ਕਹਿੰਦੇ ਆ ਵੀ ਜੇ ਉਹ ਪੈਸੇ ਕਮਾ ਸਕਦੇ ਆ YouTube ਤੋਂ, Facebook ਤੋਂ, ਤਾਂ ਤੁਸੀਂ ਕਾਹਤੇ ਨਹੀਂ ਕਮਾ ਸਕਦੇ? ਇਹਦੇ ਲਈ ਕਿਹੜਾ ਕੋਈ ਆਪਾਂ ਨੂੰ ਡਿਗਰੀ ਕਰਨ ਦੀ ਲੋੜ ਆ। ਤਾਂ ਕਰਕੇ ਆਪਾਂ ਇੱਕ ਜਿਹੜਾ ਬਹੁਤ ਵਧੀਆ ਚੀਜ਼ ਤਿਆਰ ਕੀਤੀ ਆ, ਜਿਹਦੇ ਨਾਲ ਤੁਸੀਂ YouTube ਨੂੰ ਸਿੱਖ ਸਕਦੇ ਹੋ, Facebook ਨੂੰ ਸਿੱਖ ਸਕਦੇ ਹੋ। ਸੋ ਸਕਦੇ ਹੋ YouTube, Facebook 'ਤੇ ਕਿਵੇਂ ਪੈਸੇ ਕਮਾ ਸਕਦੇ ਹੋ, ਕਿਉਂਕਿ ਜਿਹੜੇ ਗੈਰ ਪੰਜਾਬੀ ਚੈਨਲ ਨੇ ਉਹ ਬੜੇ ਨੇ, ਪੰਜਾਬੀ ਚੈਨਲ ਕੋਈ ਲਿਮਟਿਡ 5-7 ਜਿਹੜੇ ਹੋਣਗੇ, ਉਹਨਾਂ ਦੇ ਵਿੱਚੋਂ ਵੀ ਇੱਕ ਦੋ ਜਾਣੇ ਜਿਹੜੇ ਸਹੀ Video ਪਾਉਂਦੇ ਨੇ ਤੁਹਾਡੇ ਕੰਮ ਦੀ। ਮਤਲਬ ਬੇਮਤਲਬੀਆਂ Video ਵੀ ਪਾਉਂਦੇ ਆ ਵਿੱਚ ਇੱਕ ਦੋ ਜਾਣੇ ਨੇ ਜਿਹੜੇ, ਮੈਂ ਨਾਮ ਨਹੀਂ ਲਊਂ ਕਿਸੇ ਦਾ, ਜਿਹੜੇ ਸਹੀ Video ਸਾਰੀਆਂ ਤੁਹਾਡੇ ਕੰਮ ਦੀਆਂ Video ਹੋਣਗੀਆਂ। ਆਪਾਂ ਕਦੇ ਕੋਈ ਬੇਵਕੂਫ ਸਿਰਫ ਤੁਹਾਡੇ ਮਤਲਬ ਦੀਆਂ, ਤੁਹਾਡੇ ਕੰਮ ਦੀਆਂ ਆਪਾਂ ਜਿਹੜੀਆਂ Video ਪਾਉਂਦੇ ਆ ਇਹ 'ਤੇ। ਤੇ ਇੰਨੀ ਕੰਮ ਦੀਆਂ ਚੀਜ਼ਾਂ ਨੇ ਨਾ ਤੁਹਾਡੇ, ਤੁਸੀਂ ਉਹ Video ਨੂੰ ਜਿਹੜੀਆਂ 4-5 Video ਨੂੰ ਦੇਖ ਲਿਆ ਨਾ, ਤੁਸੀਂ ਵੀ ਮਹੀਨੇ ਦੇ ਵਿੱਚ YouTube, Facebook ਤੋਂ ਪੈਸੇ ਕਮਾਉਣ ਲੱਗ ਜਾਓਗੇ। ਸੋ ਬਾਕੀ ਆਪਣੇ ਕੋਲ ਆਹੀ 15-20 ਕੁ ਮਿੰਟ ਸੀਗੇ ਭਰਾਵੋ ਲਾਈਵ ਕਰਨ ਦੇ। ਤੁਸੀਂ ਜਿੰਨਾ ਕੁ ਵੀ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਲਾਈਵ ਆਪਾਂ ਛੁੱਟੀ ਵਾਲੇ ਦਿਨ ਕਰਾਂਗੇ। ਕੱਲ੍ਹ ਕੁ ਤੋਂ ਮੈਨੂੰ ਲੱਗਦਾ ਕੱਲ੍ਹ ਨੂੰ ਭਾਈ ਦੂਜ ਆ ਸ਼ਾਇਦ, ਜੇ ਮੇਰੀ ਜਾਣਕਾਰੀ ਸਹੀ। ਪ੍ਰਾਈਵੇਟ ਅਦਾਰੇ ਸਾਰੇ ਚੱਲ ਪੈਣੇ ਆ। ਸੋ ਉਹ ਤੋਂ ਬਾਅਦ ਆਪਣਾ ਸੰਡੇ, ਸੈਟਰਡੇ ਸੰਡੇ ਨੂੰ ਹੀ ਟਾਈਮ ਲੱਗਣਾ ਜਾ ਕੇ Video ਦਾ। ਮੈਂ ਪੋਸਟ ਪਾਊਂਗਾ ਪਹਿਲਾਂ, ਤੁਸੀਂ ਸਬਸਕ੍ਰਾਈਬ ਕਰਕੇ ਰੱਖਿਓ। ਫਿਰ ਇੱਕ ਦੋ ਟੌਪਿਕ ਜਿਹੜੇ ਬੜੇ ਜ਼ਰੂਰੀ ਨੇ, ਤੁਹਾਡੇ ਕੰਮ ਦੇ ਵੀ ਨੇ, ਉਹਦੇ 'ਤੇ ਆਪਾਂ Video ਪਾਵਾਂਗੇ। ਬੇਤੁਕੀਆਂ ਗੱਲਾਂ ਨਾਲੋਂ ਆਪਾਂ ਉਹ ਟੌਪਿਕ ਆਪਾਂ ਸੋਚੇ ਹੋਏ ਨੇ ਕਿ ਉਹ ਤੁਹਾਡੇ ਕੰਮ ਦੇ ਆ, ਆਮ ਬੰਦੇ ਦੇ ਵੀ ਕੰਮ ਦੇ ਆ, ਉਹ ਵਧੀਆ ਪੜ੍ਹੇ ਲਿਖੇ ਦੇ ਵੀ ਕੰਮ ਦੇ ਆ, ਬਹੁਤ ਤਕੜੇ ਬੰਦੇ ਦੇ ਵੀ ਕੰਮ ਦੇ ਆ, ਛੋਟੇ ਲੈਵਲ ਦੇ ਬੰਦੇ ਦੇ ਵੀ ਕੰਮ ਦੇ ਆ। ਉਹ ਸਾਰੀਆਂ ਚੀਜ਼ਾਂ ਤੁਹਾਡੇ ਕੰਮ ਦੀਆਂ ਨੇ, ਉਹਦੇ 'ਤੇ ਆਪਾਂ Video ਪਾਵਾਂਗੇ। ਤੋਂ ਪਹਿਲਾਂ ਪੋਸਟ ਪਾਊਂਗਾ, ਤੁਸੀਂ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ। ਸੋ ਬਾਕੀ ਬੜਾ ਪਿਆਰ ਦਿੰਦੇ ਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਬਾਈ ਜੀ ਕਿਸੇ ਅਗਲੀ Video 'ਚ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।